ਅਜੀਤ ਪਬ ਟਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਜਤਿੰਦਰ ਸਿੰਘ ਰਾਠੌਰ ਦਿੱਲੀ ਵਿੱਚ ਅਸੀਂ ਖੜੇ ਹਾਂ ਧਰਨੇ ਤੇ ਜਿੱਥੇ ਜਾਮ ਲੱਗਾ ਉੱਥੇ ਦੇਖ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਕੁਝ ਹਰਿਆਣਾ ਤੋਂ ਲੋਕ ਜੱਟਾਂ ਦਾ ਸਮਰਥਨ ਕਿਸਾਨਾਂ ਦਾ ਸਮਰਥਨ ਕਰਨ ਆਏ ਹਨ ਉਹਨਾਂ ਨਾਲ ਗੱਲ ਕਰਦੇ ਹਾਂ ਉਹਨਾਂ ਲਈ ਖਾਣ ਪੀਣ ਦਾ ਸਮਾਨ ਲੈ ਕੇ ਪਹੁੰਚੇ ਹਨ ਉਹਨਾਂ ਨਾਲ ਗੱਲ ਕਰਦੇ ਹਾਂ ਹਾਂਜੀ ਹਾਂ ਜੀ ਸਰ ਜੀ ਕੀ ਨਾਮ ਹੈ ਤੁਹਾਡਾ ਜੀ ਜ਼ਾਰੀਗਾਉਂ ਨਾਮ ਮੈਂ ਬਤਾਉਂਗਾ ਕਿਰਸਨ ਕਿਰਸਨ ਸੋਨੀਪੁਰ ਸੇ ਆਇਓ ਸੋਨੀਪੁਰ ਸੇ सोनीपत के लिए आयो आप धरने के लिए आए हैं सामान लाया है, खाने पीने का सामान खाने का हाँ जी जारी गांव से गोर्धन नाम है सोनीपत जारी शुगर मिल सोनी सुगर मिल के पास सोनीपत के पास सुगर मिल के पास गांव है खाने पीने का सामान लाए हैं लिए सभी के लिए जो आंदोलन चल रहा है हमारा सभी किसानों के लिए मोदी के बारे में क्या कहना आप उसके लिए तो हम सत्य नहीं उसको तो झूठ बोल रहा है सारा मैं तो कह दूंगा मुक्के पे झूठ बोल रहा है ले ली वो तुम्हारे पे बका बकू का है पंद्रह लाख देऊंगा थारे खाते में एक पीछा नहीं दिया हाँ और बोलो देवेंद्र जी क्या हम तो नहीं होगा जी मोदी न थका छोड़ देंगे ਬਸ ਯੋ ਹਮਾਰਾ ਦਰ ਸਾਥ ਹੋਗੇ ਇਨਕਾ ਇਤਨਾ ਨਈ ਉਪਮਾਂਾਂ ਦਾ ਸਾਥ ਤੇ ਗਿਰਦੇ ਰਹੇਗੇ ਹਮਾਰੂ ਟੈਕਸ ਨਹੀਂ ਚੇਚੇ ਵੀ ਨਾ ਲਗੋ ਆਵਾਜ਼ ਹਮ ਖਾਣ ਦਾ ਸਮਾਨ ਲੈ ਰਹੇ ਹਾਂ ਜੀ ਦੇਖ ਸਕਦੇ ਹੋ ਕਿਸਾਨਾਂ ਦੀ ਇਕਤਾ ਨੂੰ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਇਕਤਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਹੈ ਤੇ ਲਗਾਤਾਰ ਕਿਸਾਨਾਂ ਦਾ ਸਹਿਯੋਗ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕਿਸਾਨ ਇਕਤਾ ਕਿਸਾਨ ਇਕਤਾ ਦੀ ਗੱਲ ਕਰਕੇ ਇਹਨਾਂ ਵੱਲੋਂ ਕਿਸਾਨਾਂ ਦਾ ਸਹਿਯੋਗ ਕਰਨ ਲਈ ਰਾਸ਼ਨ ਪਾਣੀ ਕਿਸਾਨਾਂ ਲਈ ਲਿਆਂਦਾ ਗਿਆ ਹੈ ਇੱਥੇ ही नाल कुछ होर किसान आगू मौजूद हैं उन्होंने हैं। नमस्कार जी नमस्कार जी मैं करनाल डिस्ट्रिक्ट से आया हरियाणा का हूँ रहने वाला और आज यहाँ धरने पे जा रहे हैं सारे के सारे और पूरा हरियाणा उमड़ रहा है कि पूरा हरियाणा मतलब इस साइड में जा रहा है धरने के कितनी देर किसानों का साथ हो गया हम जब तक यहाँ बैठे हुए हैं हम सब किसानों का साथ देंगे चाहे पंजाब को चाहे हरियाणा को क्योंकि हरियाणा और पंजाब एक ही एक ही है हम बट गए कोई बात नहीं लेकिन दिल हमारे सबके एक हैं और हम आखिरी दम तक इनका साथ देंगे जहां तक भी ये हमारे यहाँ बैठे रहेंगे मोदी साहब वालों आज प्रस्ताव गया भी एक तरीके को बुला रहा बुलाया जा रहा है किसानों की कहना चाहोगे देखिए मोदी साहब ने हम तो कहते हैं कि सदबुद्धि आए तो इन्हें बहुत जल्दी आ जानी चाहिए थी इससे तो अच्छा हुआ कि इन्होंने एक तारीख का जो न्योता दिया है ना अच्छी बात की है बल्कि हम तो कहते थे कल कहीं दे देते ताकि किसान भी अपने इनकी बात सुन करके या इनका कोई भला हो जाता किसानों का और वो अपने खेती देखते जाकर अपने खेती बाई के बाई करते जा करके तो हमने तो इसमें कहते हैं बड़े खुशी की बात है कि उन्होंने कम से कम बुलाया तो है मोदी साहब ने बुलाया क्योंकि मोदी साहब तो आज तक बात करना ही नहीं चाहता था किसानों के साथ वो तो कहता था कि मैंने किसान से बात नहीं करनी है क्योंकि किसान तो एक अलग तरह का है उसमें दूसरे सेकेंड दर्जे में हमारे किसानों को रख रखा है इन्होंने तो हम चाहते हैं कि बहुत अच्छा हुआ ਤਦੋਂ ਕਿ ਅਸੀਂ ਟਰੱਕਾਂ ਦੀਆਂ ਲਾਈਨਾਂ ਦੇ ਵਿੱਚੋਂ ਹੋ ਕੇ ਕਿਸਾਨ ਧਰਨੇ ਵੱਲ ਕੂਚ ਕਰ ਰਹੇ ਹਨ ਤੇ ਧਰਨੇ ਵੱਲ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਨ ਜਾਮ 12-13 ਕਿਲੋਮੀਟਰ ਤੋਂ ਦਾ ਜਾਮ ਲੱਗਾ ਹੋਇਆ ਹੈ ਉੱਥੇ ਵਿੱਚੋਂ ਲੰਘ ਕੇ ਲੋਕ ਧਰਨੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ ਤੇ ਧਰਨੇ ਤੇ ਪਹੁੰਚ ਕੇ ਆਪਣੇ ਸਾਥੀਆਂ ਦਾ ਸਮਰਥਨ ਕਰਨ ਲਈ ਤਿਆਰ ਹਨ ਜਿੱਥੇ ਕਿਸਾਨ ਆਗੂਆਂ ਦਾ ਹਰ ਇੱਕ ਸੰਸਥਾ ਵੱਲੋਂ ਸਮਰਥਨ ਕੀਤਾ ਜਾ ਰਿਹਾ ਉੱਥੇ ਇਹ ਦਿੱਲੀ ਦੇ ਸੰਗਤ ਵੱਲੋਂ ਦਿੱਲੀ ਦੇ ਲੋਕਾਂ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ ਕੰਗਸਾ ਕਿਸਾਨ ਆਗੂਆਂ ਦਾ ਸਾਡੇ ਨਾਲ ਪ੍ਰਧਾਨ ਜੀ ਸਾਡੇ ਨਾਮ ਪਰਮੇਸ਼ਰ ਸਾਡੇ ਨਾਲ ਨਾਲ ਗੱਲ ਕਰਦੇ ਆਂ ਸਵਾਗਤ ਹੈ ਸਰ ਸਾਡਾ ਜੀ ਮਿਹਰਬਾਨੀ ਕਿਸਾਨਾਂ ਦਾ ਕਿਸਾਨਾਂ ਦਾ ਜਿਹੜਾ ਇਹ ਸੰਘਰਸ਼ ਸਾਡੇ ਦਾ ਕੀ ਕਹਿਣਾ ਚਾਹੋਗੇ ਦੇਖੋ ਜੀ ਗੱਲ ਹੈਗੀ ਇਹ ਸੰਘਰਸ਼ ਹੁਣ ਕਿਸਾਨਾਂ ਦਾ ਸੰਘਰਸ਼ ਨਹੀਂ ਹੈ ਇਹ ਸੰਘਰਸ਼ ਸੁੰਪੂਰੇ ਪੰਜਾਬੀਆਂ ਦਾ ਸੰਘਰਸ਼ ਹੈ ਭਾਵੇਂ ਹਿੰਦੁਸਤਾਨ 'ਚ ਬੈਠਾ ਹੈ ਭਾਵੇਂ ਅਮਰੀਕਾ 'ਚ ਬੈਠਾ ਤੇ ਭਾਵੇਂ ਇੰਗਲੈਂਡ 'ਚ ਬੈਠਾ ਇਹ ਹੁਣ ਇਹਨਾਂ ਦਾ ਸੰਘਰਸ਼ ਨਹੀਂ ਇਹ ਸਾਡਾ ਸਾਰਿਆਂ ਦਾ ਸੰਘਰਸ਼ ਹੈਗਾ ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਗੁਰੂ ਨਾਨਕ ਸਾਹਿਬ ਦਾ ਕੱਲ ਪ੍ਰਕਾਸ਼ ਹੁਸਤਵ ਹੈ ਸਾਰੀ ਦੁਨੀਆ ਦੇ ਵਿੱਚ ਬਾਦ ਕਰਕੇ ਸਾਰਿਆਂ ਨਾਲ ਗੱਲ ਕਰਕੇ ਕਰਤਾਰਪੁਰ ਵਿੱਚ 17 ਸਾਲ ਖੇਤੀ ਕੀਤੀ ਜਿਹੜਾ ਕਿਤਾ ਇਹ ਕਰ ਰਹੇ ਨੇ ਇਹਨਾਂ ਨੇ ਗੁਰਨਾਨਕ ਦੇ ਕਿੱਤੇ ਨੂੰ ਬਣਾਇਆ ਹੈ ਤੇ ਗੁਰਨਾਨਕ ਦੇ ਕਿਤੇ ਨੂੰ ਛੱਟ ਨਹੀਂ ਮਾਰਨੀ ਚਾਹੀਦੀ ਇਹਨਾਂ ਨੂੰ ਇਹ ਚਾਹਦੇ ਉਹ ਕਰੋ ਤੁਸੀਂ ਇਹਨਾਂ ਦਾ ਭਲਾ ਚਾਹਦੇ ਹੋ ਇਹਨਾਂ ਨੂੰ ਨਹੀਂ ਲੱਗਦਾ ਪਿਆ ਰਹਿਣ ਦਿਓ ਜ਼ਬਰਦਸਤੀ ਥੋੜੀ ਹੈ ਇਹ ਜ਼ਬਰਦਸਤੀ ਨਹੀਂ ਇਹ ਡੈਮੋਕਰੈਟਿਕ ਮਿਲਕ ਹੈ ਲੋਕਾਂ ਨੂੰ ਪਸੰਦ ਹੈ ਤੇ ਤੁਸੀਂ ਉਹਨਾਂ ਦਾ ਕੰਮ ਕਰੋ ਨਹੀਂ ਪਸੰਦ ਹੈ ਛੱਡ ਦਿਓ ਔਰ ਰਾਜਾ ਉਹ ਹੀ ਵਧੀਆ ਜਿਹੜੀ ਪ੍ਰਜਾ ਦੀ ਗੱਲ ਸੁਣਾਏ ਜਿਹੜਾ ਜਿੱਦ ਕਰਕੇ ਹੁਕਮ ਚਲਾਏ ਉਹ ਰਾਜਾ ਵਧੀਆ ਨਹੀਂ ਹੁੰਦਾ ਇਤਿਹਾਸ ਵਿੱਚ ਦਾ ਨਾਂ ਠੀਕ ਨਹੀਂ ਲਖਿਆ ਜਾਂਦਾ ਆਪਣਾ ਸੋਹਣਾ ਕੰਮ ਕੀਤੇ ਜੇ ਸੋਹਣਾ ਇਤਿਹਾਸ ਰਚੋ ਇਹ ਮੇਰੀ ਬੇਨਤੀ ਹੈ ਮੋਦੀ ਵੱਲੋਂ ਜਿਹੜਾ ਇੱਕ ਤਰੀਕ ਨੂੰ ਦੁਬਾਰਾ ਕਿਸਾਨਾਂ ਨਾਲ ਗੱਲਬਾਤ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਤੇ ਕਿੰਨਾ ਕੋਈ ਖਰਾ ਉਤਰਨਗਾ ਕੋਈ ਜੀ ਬੜੀ ਸਪਸ਼ਟ ਗੱਲ ਹੈਗੀ ਉਹ ਕੀ ਹੈ ਕੱਲ ਗੁਰਪੁਰਬ ਹੈ ਗੁਰੂ ਨਾਨਕ ਸਾਹਿਬ ਦਾ ਇਸ ਤੋਂ ਮੁਕੱਦਸ ਕੋਈ ਕੰਮ ਦਿਨ ਹੋ ਸਕਦਾ ਤੁਸੀਂ ਕੱਲ ਹੀ ਫੈਸਲਾ ਕਰ ਦਿਓ ਵੀ ਜੋ ਪੰਜਾਬ ਤੇ ਹਰਿਆਣਾ ਦਾ ਕਿਸਾਨ ਚਾਹੁੰਦਾ ਸੀ ਉਸ ਤੇ ਅਮਲ ਕਰਾ ਕੇ ਗੱਲ ਖਤਮ ਗੱਲਬਾਤ ਕੀ ਕਰਨੀ ਹੈ ਗੱਲਬਾਤ ਹੈ ਕਿ ਟਾਲਣਾ ਲਈ ਇਹਨਾਂ ਨੇ ਆਪਣੀਆਂ ਗੱਲਾਂ ਕਰ ਬੈਠੇ ਨੇ ਤਰੇ ਮੀਟਿੰਗਾਂ ਕਰ ਬੈਠੇ ਨੇ ਚੌਥੀ ਦੀ ਲੋੜ ਕੋ ਨਹੀਂ ਜੋ ਇਹਨਾਂ ਨੇ ਉਹਨਾਂ ਮੀਟਿੰਗਾਂ 'ਚ ਗੱਲਾਂ ਕੀਤੀਆਂ ਉਹ ਪੂਰੀਆਂ ਕਰਦੇ ਹੋ ਅੱਜ ਅਸੀਂ ਗੱਲ ਕਰਾਂਗੇ ਭਾਈ ਗੁਰਪ੍ਰੀਤ ਸਿੰਘ ਰੰਦਾਵਾ ਜੀ ਜੋ ਕਿ ਐ ਜੀ ਪੀਸ ਮੈਂਬਰ ਫਤਿਹਗੜ੍ਹ ਸਾਹਿਬੋਂ ਉਹ ਨਾਲ ਗੱਲ ਕਰਦੇ ਆ ਉਹ ਵੀ ਕਿਸਾਨਾਂ ਦੇ ਮੋਰਚੇ ਦਿੱਲੀ ਵੀ ਕੇ ਪਹੁੰਚਿਆ ਉਹ ਨਾਲ ਗੱਲ ਕਰਦੇ ਸਵਾਗਤ ਹੈ ਬੱਬਾ ਜੀ ਤੁਹਾਡਾ ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਕੇਂਦਰ ਦਾ ਇਹ ਸਖਤ ਰਵਈਆ ਅਪਣਾਇਆ ਗਿਆ ਕਿਸਾਨਾਂ ਦੇ ਲਈ ਕੀ ਕਹਿਣਾ ਚਾਹੋਗੇ ਇਸ ਤੋਂ ਵੱਡਾ ਦੁਖਾਨ ਤੇ ਮੰਦ ਭਾਗੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਕਿ ਪੰਜਾਬ ਦੀ ਜਿਹੜੀ ਹੈ ਇੱਕ ਤਰ੍ਹਾਂ ਦੀ ਸਾਹ ਰਗ ਜਿਹੜੀ ਉਹ ਵੱਡਣ ਦੀ ਕੋਸ਼ਿਸ਼ ਕੀਤੀ ਗਈ ਹੈ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦਾ ਪੰਜਾਬ ਨੇ ਇੱਕ ਆਪਣੀ ਅਣਖ ਅਤੇ ਗੈਰਤ ਦਿਖਾ ਦਿੱਤੀ ਹੈ ਤੇ ਹੁਣ ਮੋਦੀ ਸਰਕਾਰ ਨੂੰ ਸਮਝ ਕਰ ਲੈਣਾ ਚਾਹੀਦਾ ਸ਼ਾਇਦ ਇਹ ਭੁਲੇਖਾ ਪਾ ਗਏ ਸੀ ਕਿ ਸਾਡੀ ਬਹੁਤ ਸਾਰੀ ਨੌਜਵਾਨੀ ਸਿੱਖ ਸੰਘਰਸ਼ ਦੇ ਵਿੱਚ ਜਿਹੜੀ ਆ ਖਤਮ ਹੋ ਗਈ ਬਹੁਤ ਸਾਰੀ ਜਿਹੜੀ ਸਾਡੀ ਜਵਾਨੀ ਹੈ ਉਹ ਨਸ਼ਿਆਂ ਦੇ ਵਿੱਚ ਲੇਖੇ ਲੱਗੀ ਬਹੁਤ ਸਾਰੀ ਸਾਡੀ ਜਵਾਨੀ ਜਿਹੜੀ ਆ ਵਿਦੇਸ਼ਾਂ ਵਿੱਚ ਪਲਾਨ ਕਰ ਚੁੱਕੀ ਆ ਤਾਂ ਮੈਨੂੰ ਲੱਗਦਾ ਇਹ ਇਹਨਾਂ ਨੇ ਮੌਕਾ ਤਾੜ ਕੇ ਇਹਨਾਂ ਨੂੰ ਲੱਗਿਆ ਕਿ ਸ਼ਾਇਦ ਪੰਜਾਬ ਖਾਲੀ ਹੋ ਗਿਆ ਪਰ ਅਸੀਂ ਇਹ ਸਾਡੇ ਵਿਦਵਾਨਾਂ ਨੇ ਕਿਹਾ ਪੰਜਾਬ ਵਸ ਦਾ ਗੁਰਾਂ ਦੇ ਨਾਮ ਤੇ ਸੋ ਅੱਜ ਪੰਜਾਬ ਦਾ ਜਿਹੜਾ ਕਿਸਾਨ ਹੈ ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਚਾਹੇ ਕੋਈ ਧਾਰਮਿਕ ਵਿਅਕਤੀ ਹੈ ਚਾਹੇ ਕੋਈ ਰਾਜਨੀਤਿਕ ਵਿਅਕਤੀ ਹੈ ਚਾਹੇ ਕੋਈ ਸਮਾਜਿਕ ਵਿਅਕਤੀ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਕਿਸਾਨੀ ਨਾਲ ਜੁੜਿਆ ਹੈ ਤੇ ਜੇ ਤੁਸੀਂ ਸਾਡਾ ਬੇਸ ਹੀ ਖਤਮ ਕਰ ਦਿਓਗੇ ਸਾਡੇ ਗੁਰੂ ਘਰਾਂ ਦੇ ਲੰਗਰ ਜਿਹੜੇ ਨੇ ਉਹ ਕਿਸਾਨਾਂ ਦੇ ਸਿਰ ਤੇ ਚੱਲਦੇ ਨੇ ਤੇ 300 ਸਾਲ ਦੀਆਂ ਜਿਹੜੀਆਂ ਚੱਲੀਆਂ ਹੋਈਆਂ ਪਰੰਪਰਾਵਾਂ ਨੇ ਉਹਨੂੰ ਕਿਵੇਂ ਰੱਦ ਮੈਂ ਤਾਂ ਇਹ ਕਹਿਣਾ ਕਿ ਜਿਹੜੇ ਹਿੰਦੂਵਾਦ ਦੇ ਗ੍ਰੰਥ ਨੇ ਕੋਈ ਵਿਦਵਾਨ ਮੇਰੇ ਸਾਹਮਣੇ ਲਿਆਓ ਮੈਂ ਉਹਨਾਂ ਨੂੰ ਇਹ ਦਿਖਾ ਸਕਦਾ ਉਹਨਾਂ ਨੇ ਇਸ ਹਿੰਦੁਸਤਾਨ ਦੇ ਵਿੱਚ ਕਿਤੇ ਹੀ ਦੋ ਮੰਨੇ ਨੇ ਜਿਹੜੇ ਸਭ ਤੋਂ ਉਤਮਿਕ ਖੇਤੀ ਦਾ ਤੇ ਪਸ਼ੂ ਪਾਲਣ ਦਾ ਸੋ ਇਸ ਕਰਕੇ ਇਹ ਇਹ ਜਿਹੜੀ ਇੱਕ ਬਹੁਤ ਵੱਡੀ ਜਿਹੜੀ ਹੈ ਮਤਲਬ ਪੰਜਾਬ ਦੇ ਨਾਲ ਜਿਹੜਾ ਮੈਂ ਸਮਝਦਾ ਕਿ ਜਿਹੜਾ ਵਿਤਕਰਾ 70 ਸਾਲਾਂ ਤੋਂ ਹੁੰਦਾ ਆ ਰਿਹਾ ਸੀ ਤੇ ਚਿੰਤਾ ਅਸੀਂ ਕਰਦੇ ਸੀ ਪਰ ਉਹਦੀ ਇਹ ਮੂੰਹ ਬੋਲਦੀ ਤਸਵੀਰ ਹੈ ਔਰ ਫਿਰ ਦੇਖੋ ਕਿ ਅੱਜ ਲੱਖਾਂ ਦੀ ਗਿਣਤੀ ਵਿੱਚ ਲੋਕੀ ਇੱਥੇ ਸੜਕ ਤੇ ਨੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਿਹੜੀ ਆ ਉਹ ਅੱਜ ਕੈਨੇਡਾ ਦੇ ਮਨਿਸਟਰ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਦੁੱਖ ਜਜ਼ਾਰ ਕਰ ਰਹੇ ਨੇ ਤੋਂ ਪੰਜਾਬ ਦਾ ਚੀਫ ਮਨਿਸਟਰ ਹੋਰ ਸਾਰੇ ਤਾਂ ਫਿਰ ਮੋਦੀ ਸਰਕਾਰ ਹੁਣ ਕੀ ਚਾਹੁੰਦੀ ਆ ਉਹ ਕੀ ਤਮਾਸ਼ਾ ਦੇਖਣਾ ਚਾਹੁੰਦੀ ਆ ਕਿ ਜਿਹੜਾ ਹਜੇ ਵੀ ਉਹ ਕਿਸਾਨਾਂ ਦੀ ਜਿਹੜੀ ਆ ਉਹ ਮੰਗ ਨੂੰ ਨਹੀਂ ਮੰਗ ਰਹੀ ਸੋ ਅਸੀਂ ਪੰਥਕ ਅਕਾਲੀ ਲਹਿਰ ਵੱਲੋਂ ਜੈਕਾਰ ਪਾਈ ਰঞ্জੀਤ ਸਿੰਘ ਜੀ ਵੱਲੋਂ ਅਸੀਂ ਕੱਲ ਤੋਂ ਕਿਉਂਕਿ ਪਹਿਲਾਂ ਦੋ ਦਿਨ اجلاس ਜਲਾਸ ਸੀ ਸ਼੍ਰੋਮਣੀ ਕਮੇਟੀ ਦਾ ਮੇਰੇ ਨਾਲ ਬਾਬਾ ਸੁਖਵਿੰਦਰ ਸਿੰਘ ਜੀ ਰਤਵਾੜਾ ਸਾਹਿਬ ਵਾਲੇ ਤੋਂ ਅਸੀਂ ਪਹਿਲਾਂ ਵੀ ਜਦੋਂ ਦਾ ਕਿਸਾਨੀ ਮੋਰਚਾ ਚੱਲਿਆ ਸਾਡੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਕਿਸਾਨ ਲੀਡਰ ਖੜੇ ਨੇ ਸਾਡੇ ਸਾਹਮਣੇ ਬੂਰਾਂ ਤੋਂ ਸਾਡੇ ਗਵਾਂਢ ਬਥਾ ਆਪਣੀ ਕੋਸ਼ਿਸ਼ ਕੀਤੀ ਹੈ ਔਰ ਅਸੀਂ ਬਿਲਕੁਲ ਇਸ ਸੰਘਰਸ਼ ਦੇ ਵਿੱਚ ਜਿਹੜਾ ਪੰਥਕ ਆਲੀ ਲਹਿਰ ਜਾਂ ਜਥਾਰੰਦabਾਰ ਤਵਾੜਾ ਸਾਹਿਬ ਇਹ ਸੰਸਥਾਵਾਂ ਜਿਹੜੀਆਂ ਨੇ ਪੂਰਾ ਅਸੀਂ ਡਟ ਕੇ ਇੱਥੇ ਨਾਲ ਰਹਾਂਗੇ ਸਾਡੇ ਨਾਲ ਸਰਦਾਰ ਰਵਿੰਦਰ ਸਿੰਘ ਜੀ ਜਿਹੜੇ ਬਜੀਤਪੁਰ ਵਾਲੇ ਨੇ ਪਿਛਲੇ 2.5 ਮਹੀਨੇ ਤੋਂ ਬੜੋਦੀ ਦੇ ਉੱਤੇ ਇਹ ਜਿਹੜਾ ਧਰਨਾ ਲਾਈ ਬੈਠੇ ਨੇ ਸੋ ਅਸੀਂ ਇਹਨਾਂ ਨੂੰ ਵੀ ਇਹ ਕਹਿਣ ਆਏ ਆ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਆ ਤੁਹਾਨੂੰ ਜਿਹੜੀ ਸਾਡੇ ਲਾਇਕ ਜੋ ਅਸੀਂ ਕਰ ਸਕਦੇ ਆ ਤੋ ਕਿਉਂਕਿ ਹਰਿਆਣੇ ਦੇ ਵਿੱਚ ਸੰਗਤ ਬੜੀ ਬੈਠੀ ਆ ਅਸੀਂ ਉਹਨਾਂ ਨੂੰ ਵੀ ਪ੍ਰੇਰਣ ਕਰਨ ਵਾਸਤੇ ਆਏ ਆ ਸਰ ਦਿੱਲੀ ਕਈ ਵਾਰ ਸਿੰਘਾਪੁਰੋਂ ਜਿੱਤ ਜਿੱਤ ਕੀਤੀ ਗਈ ਸੀ ਫਤਿਹ ਕੀਤੀ ਗਈ ਹੈ ਦਿੱਲੀ ਵਾ ਤੇ ਹੁਣ ਕੀ ਲੱਗਦਾ ਤੁਹਾਨੂੰ ਕੀ ਹੋਏਗਾ ਤੇ ਜੇ ਫਤਿਹ ਕੀਤੀ ਗਈ ਤੇ ਹੁਣ ਵੀ ਫਤਿਹ ਹੋਏਗੀ ਇਹਦੇ ਚ ਕੋਈ ਦੋ ਰਾਮਾਨੀ ਅੱਜ ਅੱਜ ਤੁਸੀਂ ਦੇਖੋ ਤਾਂ ਸਹੀ ਪਰ ਦੁੱਖ ਦੀ ਗੱਲ ਇਹ ਹੈ ਕਿ ਹੁਣ ਇਸ ਸੰਘਰਸ਼ ਨੂੰ ਜਿਹੜਾ ਹਿੰਦੁਸਤਾਨ ਦਾ ਮੀਡੀਆ ਉਹ ਕਿੰਨਾ ਗਲਤ ਰੂਪ ਦੇ ਰਿਹਾ ਇਹਨੂੰ ਵੱਖਵਾਦੀ ਇਹਨੂੰ ਖਾਲਸਤਾਨੀ ਕਹਿ ਕੇ ਇਹਨੂੰ ਭੰਡਣ ਦਾ ਯਤਨ ਕੀਤਾ ਜਾ ਰਿਹਾ ਕੁਝ ਵੀ ਹੋਇਆ ਕਦੇ ਵੀ ਕੋਈ ਸਿੱਖਾਂ ਨੇ ਇਕੱਠੇ ਹੋ ਕੇ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜਦੋਂ ਦੂਜੇ ਪਾਸੇ ਨੂੰ ਮੈਂ ਕਹਿੰਦਾ ਇਹੋ ਜਿਹਾ ਪੀਸਫੁੱਲ ਮੈਨੂੰ ਦਿਖਾ ਦਿਓ ਹਿੰਦੁਸਤਾਨ 'ਚ ਦਿਖਾ ਦਿਓ ਮੈਨੂੰ ਕੋਈ ਜਿਹੜਾ ਅਜੇ ਤੱਕ ਕੋਈ ਐਜੀਟੇਸ਼ਨ ਹੋਇਆ ਹੋਵੇ ਗੁਜਰਾ ਨੇ ਕਰਿਆ ਸੀ ਕੀ ਕੁਝ ਹੋਇਆ ਉੱਥੇ ਆਪਣਾ ਜਿਹੜਾ ਰਾਜਸਥਾਨ ਦੇ ਵਿੱਚ ਜਾਟਾ ਨੇ ਕਰਿਆ ਸੀਗਾ ਇੱਥੇ ਹਰਿਆਣੇ ਦੇ ਵਿੱਚ ਕੀ ਕੁਝ ਹੋਇਆ ਤੇ ਇਤੋਂ ਵੱਡਾ ਹੁਣ ਸ਼ਾਂਤੀ ਜਿਹੜੀ ਹੋਰ ਕੀ ਹੋ ਸਕਦੀ ਆ ਤੇ ਜੇ ਹਜੇ ਵੀ ਤੁਸੀਂ ਸਾਨੂੰ ਇਹ ਤਾਂ ਜਲੀਲ ਕਰਨ ਵਾਲੀ ਗੱਲ ਆ ਹਾਂਜੀ ਇਹਨਨ ਭਾਈ ਗੁਰਪ੍ਰੀਤ ਸਿੰਘ ਰਾਵਾ ਜਿਨ੍ਹਾਂ ਨੇ ਕਿਹਾ ਹੈ ਕਿ ਇਸ ਤੋਂ ਪੀਸਫੁੱਲ ਅੰਦੋਲਨ ਕੋਈ ਨਹੀਂ ਹੋ ਸਕਦਾ ਕਿਉਂਕਿ ਕੁਝ ਲੋਕਾਂ ਵੱਲੋਂ ਇਸ ਅੰਦੋਲਨ ਨੂੰ ਵੱਖ-ਵੱਖ ਤਰ੍ਹਾਂ ਦੇ ਨਾਮ ਦਿੱਤੇ ਜਾ ਰਹੇ ਹਨ ਤੇ ਵੱਖ-ਵੱਖ ਤਰ੍ਹਾਂ ਨਾਲ ਜੋੜਿਆ ਜਾ ਰਿਹਾ ਹੈ ਕਿਸਾਨਾਂ ਦੇ ਇਸ ਸੰਘਰਸ਼ ਵਿੱਚ ਜਿੱਥੇ ਹਰ ਇੱਕ ਸੰਸਥਾ ਵੱਲੋਂ ਹਰ ਇੱਕ ਸੁਸਾਇਟੀ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਉੱਥੇ ਹੀ ਖਾਲਸਾ ਐਡ ਵੱਲੋਂ ਵੀ ਕਿਸਾਨਾਂ ਦੇ ਸੰਘਰਸ਼ ਵਿੱਚ ਯੋਗਦਾਨ ਪਾਉਂਦੇ ਹੋਏ ਸੇਵਾ ਨਿਭਾਈ ਜਾ ਰਹੀ ਹੈ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਖਾਲਸਾ ਐਡ ਵੱਲੋਂ ਕਿਸਾਨਾਂ ਲਈ ਇੱਥੇ ਬ੍ਰੈਡ ਪਕੌੜੇ ਅਤੇ ਚਾਹ ਦਾ ਲੰਗਰ ਪਾਣੀ ਦਾ ਲੰਗਰ ਲਗਾਇਆ ਗਿਆ ਹੈ ਤੇ ਕਿਸਾਨਾਂ ਦੀ ਸੇਵਾ ਜਾਰੀ ਹੈ ਕਿਸਾਨਾਂ ਦੀ ਸੇਵਾ ਕੀਤੀ ਜਾ ਰਹੀ ਹੈ ਸੇਵਾਦਾਰਾਂ ਵੱਲੋਂ ਲਗਾਤਾਰ ਕਿਸਾਨਾਂ ਲਈ ਵੱਖ-ਵੱਖ ਤਰ੍ਹਾਂ ਦੇ ਲੰਗਰ ਤਿਆਰ ਕੀਤੇ ਜਾ ਰਹੇ ਹਨ ਅਤੇ ਕਿਸਾਨਾਂ ਨੂੰ ਤੱਕ ਪਹੁੰਚਾਏ ਜਾ ਰਹੇ ਹਨ ਕੰਨ੍ਹੇ ਵਾਸਤੇ ਰਿਖਤਾ ਉਹ ਕਿਸਾਨਾਂ ਦੇ ਨੋਲਨ ਨੇ ਤੋੜਿਆ ਸਾਰੇ ਦੇਸ਼ ਵਿੱਚ ਦੁਨੀਆ 'ਚ ਲੋਕ ਇਹ ਕਿਸਾਨਾਂ ਨਾਲ ਆ ਕਿ ਕਿਸਾਨਾਂ ਦੇ ਵਿਰੋਧ ਤੁਸੀਂ ਦੇਖ ਰਹੇ ਹੋ ਕੁੰਡਲੀ ਵਰਨਦੀਆਂ ਇਹ ਤਸਵੀਰਾਂ ਜਿੱਥੇ ਕੀ ਕਿਸਾਨਾਂ ਦਾ ਜੋਸ਼ ਅੱਛੇ بلند ਹੌਸਲੇ ਨਾਲ ਗੂੰਜ ਰਹੀ ਹੈ ਰਾਜਤਾਨੀ ਕਿਸਾਨਾਂ ਦੇ ਸੰਘਰਸ਼ ਦੀ ਤਵੀ ਹੁਣ ਹੋਰ ਵੀ ਤਿੱਖੀ ਹੋ ਰਹੀ ਹੈ ਤੇ ਕਿਸਾਨ ਦਾ ਇਹ ਸੰਘਰਸ਼ ਲਗਾਤਾਰ ਜਾਰੀ ਹੈ ਸਾਹਮਣੇ ਪੁਲਿਸ ਫੋਰਸ ਬਾਰਡਰ ਦੇ ਪਾਰ ਪੁਲਿਸ ਫੋਰਸ ਇਸ ਪਾਰ ਕਿਸਾਨਾਂ ਦਾ ਧਰਨਾ ਜਾਰੀ ਹੈ ਜਿਸ ਵਿੱਚ ਕਿਸਾਨ ਆਗੂਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਕਿਸਾਨ ਆਗੂਆਂ ਵੱਲੋਂ ਸਮੋਦਨ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਨੂੰ ਮੋਦੀ ਸਰਕਾਰ ਦੀਆਂ ਗਲਤ ਨੀਤੀਆਂ ਬਾਰੇ ਦੱਸਿਆ ਜਾ ਰਿਹਾ ਹੈ ਦਿੱਲੀ ਆ ਕੇ ਇੰਜ ਲੱਗਦਾ ਹੈ ਜਿਸ ਤਰ੍ਹਾਂ ਅਸੀਂ ਪੰਜਾਬ ਵਿੱਚ ਹੀ ਫਿਰਦੇ ਹੋਈਏ ਹਰ ਪਾਸੋਂ ਪੰਜਾਬੀ ਨਜ਼ਰ ਆਉਂਦਾ ਹੈ ਇਹ ਸਨ ਕੁੰਡਲੀ ਬਾਰਡਰ ਦੀਆਂ ਤਸਵੀਰਾਂ ਜਿੱਥੇ ਕੀ ਕਿਸਾਨਾਂ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਹੈ ਤੇ ਕੇਂਦਰ ਦੀ ਮੋਦੀ ਸਰਕਾਰ ਨੂੰ ਫਟਕਾਰ ਦਿੱਤੀ ਜਾ ਰਹੀ ਹੈ ਅਜੀਤ ਪਬ ਟੀਵੀ ਲਈ ਜਤਿੰਦਰ ਸਿੰਘ ਰਠੌਰ ਦਿੱਲੀ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ ਹੁਣ ਤੁਹਾਡਾ ਆਪਣਾ अजीत ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ अजीत ਦਾ ਅਫੀਸ਼ੀਅਲ ਪੇਜ ਡੇਲੀ अजीत ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ अजीत ਸਮਾਚਾਰ ਹਿੰਦੀ YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ अजीत ਦਾ ਅਫੀਸ਼ੀਅਲ YouTube ਚੈਨਲ अजीत ਵੈਬ ਟੀਵੀ ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰam ਦੇ ਉੱਤੇ ਵੀ ਉਪਲਬਧ ਹੈ ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰam ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿੱਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ ਤੁਹਾਡਾ ਆਪਣਾ ਭਰੋਸੇਯੋਗ ਚੈਨਲ ਤੁਹਾਡੀ ਆਪਣੀ ਆਵਾਜ਼ ਪੰਜਾਬ ਦੀ ਆਵਾਜ਼ ਅਜੀਤ